Subscribe to our YouTube channel. Press the bell icon to get the latest updates.
ਥੋੜ੍ਹਾ ਜਿਹਾ ਧਿਆਨ ਰੱਖਿਓ ਪਲੀਜ਼। ਇਹ ਬੇਨਤੀ ਹੈ ਸਾਡੇ ਵੱਲੋਂ, ਸਾਡੇ ਭਰਾਵਾਂ ਵੱਲੋਂ ਜੀ। Thank you, thank you Hansraj Hans ji.
Centre of ਤੇ ਇੱਥੇ ਕਿਉਂਕਿ ਆਉਣਾ ਚਾਹੀਦਾ, ਕੋਈ ਨਾ ਕੋਈ ਇੰਡਸਟਰੀ ਆਉਣੀ ਚਾਹੀਦੀ ਸੀਗੀ। ਤੇ ਮੈਂ ਚਾਹੁੰਦਾ ਤੁਹਾਡਾ ਕੀ ਵਿਜ਼ਨ ਹੈ ਇਸ ਬਾਰੇ ਕਿ ਮੋਗਾ 'ਚ, ਫਰੀਦਕੋਟ ਕਨਸਟੀਚੁਐਂਸੀ 'ਚ ਕੀ ਲੈ ਕੇ ਆਉਂਗੇ ਤੁਸੀਂ?
ਸਾਡਾ ਕੋਈ ਨਾ ਕੋਈ ਫੈਮਿਲੀ ਮੈਂਬਰ ਉੱਥੇ ਜਦੋਂ ਟਰੱਕ ਚੱਲਦੇ ਉਹਦੇ ਥੱਲੇ ਆ ਜਾਂਦਾ। ਟ੍ਰੈਜਡੀਆਂ ਇੱਥੇ ਹੁੰਦੀਆਂ ਹੀ ਰਹਿੰਦੀਆਂ। ਜੇ ਤੁਸੀਂ ਜੁੜੋਗੇ, ਸਾਡੇ ਨਾਲ ਜੁੜੇ ਹੋ, ਤੁਹਾਨੂੰ ਅਖਬਾਰਾਂ ਰਾਹੀਂ ਆਹ ਚੀਜ਼ ਪਤਾ ਚੱਲਦੀ ਰਹਿਣੀ ਹੈ। ਇੱਥੋਂ ਇਹ ਪਲੇਟੀ ਗਾਂਹ ਪਿਛਾਂਹ ਕਰਵਾ ਦਈਏ।
ਇਸ ਤੋਂ ਪਹਿਲਾਂ ਜੋ ਦੋ ਪੁਆਇੰਟ ਕੀਤਾ ਸੀ ਔਰ ਡਾਕਟਰ ਸਾਹਿਬ ਨਾਲ ਬੈਠ ਕੇ ਅਸੀਂ ਸਭ ਨੇ ਇਹੀ ਗੱਲ ਕੀਤੀ ਸੀ ਕਿ ਹਸਪੀਟਲ ਬਹੁਤ ਅੱਛੇ ਹੋਣੇ ਚਾਹੀਦੇ ਆ। ਸਾਡੇ ਫਰੀਦਕੋਟ ਫਰਜ਼ ਕਰ ਲਓ ਕੋਈ ਬਿਮਾਰ ਹੋ ਜਾਂਦਾ, ਉਹ ਮੋਗਾ ਆਉਂਦਾ ਤੇ ਮੋਗਾ ਤੋਂ ਵੀ ਕਈ ਵਾਰੀ ਜਵਾਬ ਮਿਲਦਾ, ਡੀਐਮਸੀ ਜਾਂਦੇ ਆ, ਪੀਜੀਆਈ ਜਾਂਦੇ ਆ ਤੇ ਓਕੇ ਰਿਪੋਰਟ ਹੋ ਜਾਂਦੀ ਹੈ ਸਰ। ਇਸ ਕਰਕੇ ਇੱਥੇ ਮੋਗਾ 'ਚ ਬਹੁਤ ਜ਼ਰੂਰਤ ਹੈ ਏਮਜ਼ ਵਰਗੀ, ਉਸ ਲੈਵਲ ਦੇ ਘੱਟੋ ਘੱਟ ਹੋਣੇ ਚਾਹੀਦੇ। ਔਰ ਅਸੀਂ ਕੋਸ਼ਿਸ਼ ਇਹ ਕਰ ਰਹੇ, ਸ਼ੁਰੂਆਤ ਇਸੇ ਸ਼ਹਿਰ ਤੋਂ ਕੀਤੀ ਜਾਵੇ ਮੋਗੇ ਤੋਂ, ਜਿੰਨੇ ਤੱਕ ਕਿਸੇ ਅੱਛੀ ਸੋਚ ਅਧੀਨ ਉਹਨਾਂ ਨੇ ਭੇਜਿਆ, ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਮੈਨੂੰ, ਕਿਉਂਕਿ ਮੈਂ ਜਦ ਵੀ ਪਾਰਲੀਮੈਂਟ 'ਚ ਬੋਲਦਾ ਸੀ, ਤੁਸੀਂ ਜ਼ਰੂਰ ਉਹ ਸੁਣਿਓ ਪਲੀਜ਼, ਜਿੰਨੀ ਵਾਰੀ ਵੀ ਮੈਂ ਬੋਲਿਆ, ਪੰਜਾਬ ਬਾਰੇ ਜ਼ਰੂਰ ਬੋਲਦਾ ਸੀ। ਤੇ ਉਹ ਫਿਰ ਕਹਿਣ ਲੱਗੇ ਕਿ ਪੰਜਾਬ, ਤੁਸੀਂ ਜਿੱਤੇ ਦਿੱਲੀ ਤੋਂ ਅਕਸਰ ਪੰਜਾਬ ਦੀ ਚਿੰਤਾ ਕਰਦੇ ਹੋ, ਮੈਨੂੰ ਵੀ ਹੈ, ਜਾਓ ਜਾ ਕੇ ਪੰਜਾਬ ਲਈ ਕੰਮ ਕਰੋ। ਜਿਹੜੇ ਇਹ ਤੁਹਾਡੇ ਮੁੱਦੇ ਨੇ, ਜ਼ਰੂਰਤਾਂ ਨੇ, ਉਹ ਮੇਰੀਆਂ ਜ਼ਰੂਰਤਾਂ ਨੇ, ਪਰ ਅੱਗੇ ਗੈਪ ਰਹਿ ਜਾਂਦਾ ਸੀ। ਮੈਨੂੰ ਹੁਣ 5-7 ਸਾਲ ਉਹਨਾਂ ਨੇ ਨਾਲ ਰੱਖਿਆ, ਉਹਨਾਂ ਦੀ ਮਿਹਰਬਾਨੀ ਹੈ। ਉਹਨਾਂ ਨੇ ਇਹ ਕਹਿ ਕੇ ਗਰੰਟੀ ਦੇ ਕੇ ਭੇਜੀ ਕਿ ਡਿਲੇ ਨਹੀਂ ਹੋਇਆ ਕਰੇਗਾ ਮੈਸੇਜ ਦੇ ਵਿੱਚ, ਔਰ ਬੈਠਣਗੇ ਵੀ ਉਹ ਇੱਥੇ ਜਿਵੇਂ ਮੈਂ ਬੈਠਾ, ਇਸ ਤੋਂ ਵੀ ਕਲੋਜ਼ ਬੈਠਣਗੇ। ਇਹ ਵੀ ਮੈਂ ਇੱਕ ਵਾਰੀ ਕੋਸ਼ਿਸ਼ ਕਰਾਂਗਾ, ਪਰ ਪ੍ਰੋਜੈਕਟ ਦੋਨੇ ਜਦੋਂ ਬਣ ਗਿਆ ਉਦੋਂ, ਇੱਕ ਫੈਕਟਰੀ, ਇੱਕ ਹਸਪੀਟਲ, ਇਹ ਤੁਹਾਨੂੰ ਗਿਫਟ ਫਟਾਫਟ ਸਾਲ ਡੇਢ ਸਾਲ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ।
ਸਾਡੀ ਰੇਲਵੇ ਬਾਰੇ ਵੀ ਖਾਸ ਸਵਾਲ ਹੈ, ਔਖਾ ਜਮਾਂ ਨਹੀਂ ਹੈਗਾ, ਹਰ ਬੰਦੇ ਨੇ ਇਹੀ ਪੁੱਛਣਾ ਹੈ। ਅਸੀਂ ਸਾਰੇ ਤੇ ਨੌਕਰੀ ਪੇਸ਼ਾ ਹੈਗੇ ਆ, ਅਸੀਂ ਆਪਣੇ ਘਰ ਰਨ ਕਰ ਰਹੇ ਹੈਗੇ ਆ, ਤੇ ਮੇਨ ਸਵਾਲ ਇਹੀ ਹੈ ਕਿ ਨਾਲ ਲੱਗਵਾਂ ਹੀ ਹੈ ਕਿ ਵਾਕਈ ਇੱਕ ਇੰਡਸਟਰੀ ਧਰਮਕੋਟ ਤੋਂ ਸ਼ੁਰੂ ਹੋ ਜੋ ਮੋਗਾ, ਬਾਘਾ ਪੁਰਾਣਾ, ਇਹ ਜਿਹੜੀ ਸਿਚੁਏਸ਼ਨ ਦੇ ਵਿੱਚ ਮੋਗਾ ਇਨ ਬਿਟਵੀਨ ਹੱਬ ਬਣਦਾ ਹੈ। ਇੱਥੇ ਇੱਕ ਨੈਸਲੇ ਹੀ ਹੈ ਜਿਹਦੇ ਨਾਲ ਸਾਨੂੰ ਰੋਜ਼ਗਾਰ ਮਿਲਦਾ ਪਿਆ ਮੋਗੇ ਵਾਲਿਆਂ ਨੂੰ।
ਇੱਕ ਇੰਡਸਟਰੀ ਚਾਹੀਦੀ ਹੈ ਜਾਂ ਉਹ ਫੜ ਲਓ, ਉਹ ਦੇ ਦਿਓ। ਮੋਦੀ ਜੀ ਸਾਡੇ ਵਿੱਚ ਐ ਨਹੀਂ ਬਹਿਣਗੇ ਜਿਸ ਤਰ੍ਹਾਂ ਤੁਸੀਂ ਹੋ। ਸਾਡੇ ਮੋਦੀ ਜੀ ਤੁਸੀਂ ਹੋ ਤੇ ਤੁਸੀਂ ਹੀ ਕੰਮ ਕਰਾਉਣਾ ਹੈ। ਤੁਸੀਂ ਸਾਨੂੰ ਪਤਾ ਹੈ ਉਹਨਾਂ ਦੀ ਸੱਜੀ ਬਾਂਹ ਹੋ। ਤੁਹਾਡੇ ਇੰਟਰਵਿਊ ਵੀ ਅਸੀਂ ਦੇਖੀ ਹੈ, ਤੁਹਾਨੂੰ ਕਿਵੇਂ ਮਿਲੀ ਹੈ ਟਿਕਟ ਤੇ ਤੁਹਾਡਾ ਲਾ ਦਿੱਤਾ ਗਿਆ ਆਹ ਕੰਮ ਕਿ ਤੁਸੀਂ ਆਹ ਕੰਮ ਕਰਨਾ ਹੈ। ਆਹ ਕੱਚਾ ਘੜਾ ਜਿਹੜਾ ਤੁਸੀਂ ਲੈ ਕੇ ਸੁਣਾਉਂਦੇ ਹੋ, ਇਹ ਕੱਚਾ ਘੜਾ ਤਰਦੇ ਹੈ। ਪੱਕੇ ਘੜੇ ਤੇ ਹਰ ਕੋਈ ਤਰ ਜਾਂਦਾ ਹੈ। ਕੱਚਾ ਘੜਾ ਜਿਹੜਾ ਤੁਸੀਂ ਸਪੀਚ ਵਿੱਚ ਦੱਸ ਰਹੇ ਸੀਗੇ, ਇਹ ਤੁਸੀਂ ਤਰਨਾ ਹੈ। ਇਹ ਤੁਹਾਡੀ ਡਿਊਟੀ ਲੱਗੀ ਹੈ ਤੇ ਤੁਹਾਡੇ ਵੱਲੋਂ ਇਹ ਹੈ ਕਿ ਸਾਡੇ ਮੋਗੇ ਦੋ ਚੀਜ਼ਾਂ ਚੋਂ ਇੱਕ ਪੱਕਾ ਦੇ ਦਿਓ। ਵੈਸੇ ਤੇ ਸਾਨੂੰ ਦੋਨੋਂ ਹੀ ਚੀਜ਼ਾਂ ਚਾਹੀਦੀਆਂ, ਇੱਕ ਇੰਡਸਟਰੀ, ਇੱਕ ਰੇਲ ਦੀ ਲਾਈਨ, ਭਾਵੇਂ ਜਲੰਧਰ ਤੋਂ ਲੈ ਕੇ ਕੋਟਕਪੂਰਾ ਜੋੜ ਦਿਓ, ਆਉਣ ਵਾਲੇ 500 ਸਾਲ ਲੋਕਾਂ ਨੂੰ ਰੋਜ਼ਗਾਰ ਮਿਲੂਗਾ ਇਸ ਲਾਈਨ ਦਾ। ਤੁਹਾਡੇ ਛੋਟੇ ਜਿਹੇ ਵਿਚਾਰ ਇਸ ਛੋਟੇ ਜਿਹੇ ਕੁਐਸਚਨ।
ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ।
ਬਹੁਤ ਅੱਛਾ ਲੱਗ ਰਿਹਾ ਜੀ, ਸਾਰੇ ਲੋਕਾਂ ਨੂੰ ਮਿਲ ਰਹੇ ਹਾਂ, ਪਿਆਰ ਨਾਲ ਆਪਸ ਵਿੱਚ ਇੰਟਰੈਕਸ਼ਨ ਹੋ ਰਿਹਾ, ਵਾਦ ਸੰਵਾਦ ਹੋ ਰਿਹਾ, ਲੋਕ ਕੁਐਸਚਨ ਆਨਸਰਿੰਗ ਵੀ ਹੋ ਰਹੀ ਹੈ। ਅੱਛਾ ਲੱਗ ਰਿਹਾ ਜੀ, ਬਹੁਤ ਅੱਛਾ ਲੱਗ ਰਿਹਾ।
ਲੋਕਾਂ ਦੀ ਇੱਕ ਡਿਮਾਂਡ ਹੈਗੀ ਹੈ ਜੀ, ਜਿਹੜੀ ਕਿ ਅੱਜ ਯੂਥ ਵੀ ਤੁਹਾਨੂੰ ਦੱਸੀ ਹੈਗੀ ਹੈ, ਜਿਸ ਤਰੀਕੇ ਨਾਲ ਤੁਸੀਂ ਦਿੱਲੀ ਦੇ ਵਿੱਚ ਜਿਹੜਾ ਹੈਗਾ ਕੰਮ ਕੀਤਾ ਔਰ ਦਿੱਲੀ ਵਾਲੇ ਅੱਜ ਉਹ ਯਾਦ ਕਰ ਰਹੇ ਨੇ ਉਸ ਕੰਮ ਨੂੰ।
ਹਾਂਜੀ, ਹਾਂਜੀ। ਮੈਂ ਚਾਹੁੰਦਾ ਕਿ ਮਾਲਕ ਦੀ ਅਗਰ ਕਿਰਪਾ ਹੋਈ ਤੇ ਬਹੁਤ ਸਪੀਡ ਨਾਲ ਪੂਰੇ ਹਲਕੇ ਦਾ ਡਿਵੈਲਪਮੈਂਟ ਸਟਾਰਟ ਕਰਾਂਗੇ। ਜੋ ਜੋ ਜਿਸ ਦੇ ਸ਼ਹਿਰ ਦੀ ਡਿਮਾਂਡ ਹੈ, ਜੋ ਜੋ ਬਣਨਾ ਚਾਹੀਦਾ, ਜਿਸ ਚੀਜ਼ ਦੀ ਜ਼ਰੂਰਤ ਹੈ, ਉਹ ਸਾਰੇ ਪ੍ਰੋਜੈਕਟ ਲਾਉਣ ਦੀ ਕੋਸ਼ਿਸ਼ ਕਰਾਂਗੇ।
ਮੇਨ ਤੋਂ ਲੋਕਾਂ ਨੇ ਦੱਸਿਆ ਜੀ ਪਲੇਠੀ ਬਾਰੇ ਜਿਹੜੀ ਗੱਲ ਕੀਤੀ ਸੀਗੀ, ਰੇਲਵੇ ਦੀ ਪਲੇਠੀ ਬਾਰੇ ਜੀ। ਦੋ ਵਾਰੀ ਪਾਸ ਵੀ ਹੋ ਗਿਆ ਜੀ, ਸੈਂਟਰ ਗਵਰਨਮੈਂਟ ਤੋਂ ਵੀ ਪਾਸ ਹੋ ਗਿਆ ਸੀਗਾ, ਲੇਕਿਨ ਫਿਰ ਉਹਦੇ ਤੇ ਬ੍ਰੇਕ ਲੱਗ ਗਈ।
ਉਹ ਕਰਵਾਉਣੇ ਜੀ, ਦੁਬਾਰਾ ਕਰਵਾਉਣੇ ਜੀ।
ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਜੀ ਲੋਕਾਂ ਨੂੰ?
ਹਾਂਜੀ।
ਲੋਕਾਂ ਵੱਲੋਂ
ਕਿਸ ਤਰ੍ਹਾਂ ਦਾ ਫਤਵਾ ਦੇ ਰਹੇ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਜੀ?
ਹਰ ਸ਼੍ਰੇਣੀ ਦੇ ਬੰਦੇ ਬਹੁਤ ਪਿਆਰ ਕਰ ਰਹੇ ਜੀ, ਬਹੁਤ ਅੱਛਾ ਕਰ ਰਹੇ ਜੀ, ਬਹੁਤ ਪਿਆਰ ਹੈ।
ਅਸਲੀ ਕਹਿੰਦੇ ਸਾਧੂ ਦਾ ਬੋਲਿਆ ਬਿਰਥਾ ਨਾ ਜਾਏ।
ਹਾਂਜੀ।
ਤੁਹਾਡੀ ਵੀ ਅੱਜ ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਫੇਸ। ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਤੁਹਾਡੇ ਮੂੰਹੋਂ ਕਦੀ ਵੀ ਕਿਸੇ ਦਾ ਹੋਰ ਵਿਰੋਧ ਨਹੀਂ ਸੁਣਿਆ, ਲੋਕੀ ਤੁਹਾਡਾ ਵਿਰੋਧ ਕਰ ਰਹੇ।
ਆਪੋ ਆਪਣੀ ਤਾਲੀਮ ਹੈ ਨਾ ਜੀ। ਕਹਿੰਦਾ, तुझे प्यार करना नहीं आता, मुझे प्यार के सिवा कुछ नहीं आता। तुम्हें प्यार करना नहीं आता, मुझे प्यार के सिवा कुछ नहीं आता। दोनों की अजीब कहानी है, एक काम तुझे नहीं आता, एक काम मुझे नहीं आता। ਰਾਤੋਂ ਰਾਤ ਹੀ ਬੁੜ੍ਹਾ ਹੋ ਗਿਆ ਮੇਰੇ ਘਰ ਵਾਲਾ, ਨਾਲੇ ਨੋਟ ਛਾਪਣ ਵਾਲੀ ਮਸ਼ੀਨ ਸਾਡੀ ਖਰਾਬ ਕਰਤੀ।
ਸਰ, ਮੈਨੂੰ ਠੋਕਰ ਹੀ ਲੱਗੀ ਸੀ। ਐ ਲੋਕੋ, ਮੇਰੇ ਤੇ ਯਕੀਨ ਕਰੋ, ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰੂੰਗਾ। ਇੱਕ ਵਾਰੀ ਮੈਂ ਜ਼ਿੰਦਗੀ 'ਚ ਜਿੱਤਿਆ, ਜਿਤਾਇਆ ਮਹਾਰਾਜ ਦੀ ਕਿਰਪਾ, ਬਹੁਤ ਕਿਰਪਾ ਇਦਾਂ ਦੀ ਹੋਈ ਕਿ ਉਹਨੇ ਕਿਹਾ, ਤੂੰ ਹਾਰ ਕੇ ਉਦਾਸ ਹੋ ਜਾਣਾ, ਮੈਂ ਤੈਨੂੰ ਜਿਤਾਉਣੇ ਵੀ ਫਿਰ ਇਸ ਤਰ੍ਹਾਂ ਕਿ ਸਾਰੀ ਜ਼ਿੰਦਗੀ ਹਾਰ ਵੀ ਗਿਆ ਤਾਂ ਉਦਾਸ ਨਹੀਂ ਹੋਵਾਂਗਾ। ਜਦੋਂ ਦੇ ਇਲੈਕਸ਼ਨ ਹੋਣ ਲੱਗੇ ਇਸ ਮੁਲਕ 'ਚ, 6.25 ਲੱਖ ਨਾਲ ਕੋਈ ਨਹੀਂ ਜਿੱਤਿਆ, ਤੁਹਾਡਾ ਵੀ। ਮੇਰੀ ਪਹਿਲੀ ਜਿਹੜੀ, ਡਾਕਟਰ ਸਾਹਿਬ, ਹੈਰਾਨੀ ਦੀ ਗੱਲ ਹੈ ਕਿ ਸ਼ਾਮ ਪੈ ਗਈ, ਗਿਣਤੀ ਹੋਈ ਜਾਂਦੀ ਹੋਈ। ਉਹ ਕਹਿੰਦੇ, ਯਾਰ, ਸਾਰਿਆਂ ਦਾ ਰਿਜ਼ਲਟ ਆ ਗਿਆ, ਹੰਸ ਦਾ ਰਿਜ਼ਲਟ ਭੇਜੋ। ਬੀਜੇਪੀ ਹੈੱਡਕੁਆਰਟਰ ਕਹਿਣ ਲੱਗੇ ਕਿ ਅਸੀਂ ਰਿਜ਼ਲਟ ਪ੍ਰੈਸ ਨੂੰ ਭੇਜਣਾ। ਕਹਿੰਦੇ ਜੀ, ਉਦੋਂ ਭੇਜਾਂਗੇ ਜਦੋਂ ਗਿਣਤੀ ਖਤਮ ਹੋਈ। ਕਹਿੰਦੇ, ਕਿੰਨੀ ਕੁ ਹੋ ਗਿਆ ਮਾਰਜਨ? ਕਹਿੰਦੇ, 5.55 ਦਾ। ਪਹਿਲੀ news ਮੇਰੀ 5.55 ਦੀ ਆਈ ਸੀ।
ਇਹ ਕਿਹੜਾ area?
Delhi. North West. North West. ਤੇ ਜਨਾਬੇ ਆਲਾ, ਉੱਥੇ ਫਿਰ ਮੈਂ ਜੰਮ ਗਿਆ ਸੀ, ਭੁੱਲ ਗਿਆ ਸੀ ਪੰਜਾਬ ਨੂੰ। ਮੈਂ ਇਹੀ ਬੋਲੀ ਵੀ ਸਿੱਖ ਲਈ ਸੀ। ਉੱਥੇ ਬੜਾ ਮਿਕਸ ਜਿਹਾ ਕਲਚਰ ਹੈ, ਉੱਤਰਾਂਚਲ, ਪੂਰਵਾਂਚਲ, ਯੂਪੀ, ਬਿਹਾਰ, ਪੰਜਾਬੀ, ਸਿੱਖ, ਹਿੰਦੂ, ਮੁਸਲਿਮ, ਸਾਰੇ ਰਲ ਕੇ ਰਹਿੰਦੇ ਸੀ। ਉਹਨਾਂ ਨੂੰ ਮੈਂ ਸੂਟ ਵੀ ਕਰਦਾ ਸੀ। ਉੱਥੇ ਮਜ਼ਾ ਆਇਆ ਕਿ ਚੱਲ ਬੁੱਲ੍ਹਿਆ ਉੱਥੇ ਚੱਲੀਏ ਜਿੱਥੇ ਵਸਦੇ ਸਾਰੇ। ਵੈਸੇ ਅੰਨ੍ਹੇ ਤਾਂ ਨਹੀਂ ਮੈਂ ਉਹਨਾਂ ਨੂੰ ਕਹਿ ਸਕਦਾ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ। ਉਹ ਕਹਿੰਦੇ, ਕੋਈ ਸਾਧੂ ਸਾ ਆ ਗਿਆ ਹੈ, इसको डाल दो ਵੋਟ। ਕੋਈ ਮੈਨੂੰ ਕਹੇ, ਇਹ ਤਾਂ ਮੁਸਲਮਾਨ ਹੈ। ਉਹ ਇੱਕ ਕੇਜਰੀਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ, ਐ ਲੋਕੋ, ਵੋਟ ਨਾ ਖਰਾਬ ਕਰੋ, ਇਹ ਮੁਸਲਮਾਨ ਹੋ ਗਿਆ ਹੈ। ਤੇ ਮੈਨੂੰ ਕਹਿੰਦੇ, ਤੁਸੀਂ ਕੀ ਹੋ ਗਿਆ? ਮੈਂ ਕੱਖ ਨਹੀਂ ਬੋਲਿਆ। ਤੇ ਮੁਸਲਮਾਨਾਂ ਨੇ ਵੀ ਰੱਜ ਕੇ ਵੋਟ ਪਾਤੀ, ਹਿੰਦੂਆਂ ਨੇ ਵੀ, ਈਸਾਈਆਂ ਨੇ ਵੀ, ਸਿੱਖਾਂ ਨੇ ਵੀ। ਜੇ ਮੈਂ ਕੁਝ ਬਣਦਾ ਤੇ ਸ਼ਾਇਦ ਵੰਡਿਆ ਜਾਂਦਾ। ਮੈਂ ਕੱਖ ਵੀ ਨਹੀਂ ਬਣਿਆ। ਮੈਂ ਕਿਹਾ, ਜੋ ਤੁਹਾਡੇ ਕੇਜਰੀ ਰਾਮ ਜੀ, ਉਹਨਾਂ ਨੇ ਕਿਹਾ ਆ, ਉਹਨਾਂ ਨੇ ਜੋ ਕਿਹਾ ਠੀਕ ਹੀ ਕਿਹਾ ਹੋਏਗਾ। ਵੈਸੇ ਮੈਂ ਇਨਸਾਨ ਹਾਂ, ਮੈਂ ਤਾਂ ਆਪਣੇ ਬਾਰੇ ਇਹ ਕਹਿਣਾ ਹੁੰਦਾ ਕਿ मिट्टी है तो पल भर में बिखर जाएंगे हम लोग। ये जिस्म मिट्टी है लोगों, मिट्टी से पैदा होता, मिट्टी में मिल जाएगा। मिट्टी है तो पल भर में बिखर जाओगे हम लोग, मिट्टी है तो पल भर में बिखर जाएंगे हम लोग, खुशबू है तो हर दौर को महकाएंगे हम लोग। मिट्टी है तो पल भर में बिखर जाएंगे हम लोग, खुशबू है तो हर दौर को महकाएंगे हम लोग। हम तो रूहे सफर हैं, हमें नामों से ना पहचानो। ਕੇਜਰੀ ਰਾਮ ਨੂੰ ਮੈਂ ਇਹ ਕਿਹਾ ਸੀ, ਮੈਂ ਕਿਹਾ, ਕੇਜਰੀ ਰਾਮਾ, ਮੈਂ ਕਿਹਾ ਤੂੰ ਮੁਸਲਮਾਨ ਬਣਾਉਣਾ। ਮੈਂ ਇੱਕ ਵਾਰੀ ਫਿਰ ਰਿਪੀਟ ਕਰਦਾ, ਸੌਰੀ ਬੋਰ ਨਾ ਹੋਇਓ। मिट्टी हैं तो पल भर में बिखर जाएंगे हम लोग, ਜਵਾਬ ਮੈਂ ਜੋ ਦਿੱਤਾ ਸੀ। खुशबू हैं तो हर दौर को महकाएंगे हम लोग। हम रूहे सफर हैं, हमें नामों से ना पहचान, कल और किसी नाम से आ जाएंगे हम लोग। मुझे नहीं पता किस कास्ट में पैदा होना, मुझे नहीं पता कब जाना, कहाँ पैदा होना। जिस जहां पैदा हो गया वैसा कबूल करो। ਲੋ, ਕਮਾਲ ਹੋ ਗਈ, ਸਭ ਕੁਝ ਹੋ ਗਿਆ। ਇਸ ਲਈ ਜਦੋਂ ਲੋਕ ਕਾਸਟਿਜ਼ਮ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਵੋਟਿੰਗ ਕਰਨਗੇ, ਫਿਰ ਲੋਕੀ ਪੋਲੀਟੀਸ਼ੀਅਨ ਵੀ ਤੁਹਾਨੂੰ ਉਹ ਮਿਲਣਗੇ ਜਿਹਨੂੰ ਬਾਅਦ ਚ ਪਛਤਾਉਣਾ ਨਹੀਂ ਪਏਗਾ, ਔਰ ਡਿਵੈਲਪਮੈਂਟ ਵੀ ਹਰ ਤਰ੍ਹਾਂ ਦੀ ਹੋਏਗੀ। ਬੰਦੇ ਦੀਆਂ ਵੱਡੀ ਗੱਲਾਂ। ਡਾਕਟਰ ਸਾਹਿਬ, ਸਮਝਾ ਕੈਸਾ ਰਹੇ ਨੇ ਬੇਟੇ ਨੂੰ, ਕਿਵੇਂ ਸ਼ਾਇਰੀ ਪੋਇਟੀਕਲ ਵੇ ਨਾਲ। ਉਹ ਕਹਿੰਦੇ ਨੇ, अपने मन में डूब के पा जा सुराग़ ज़िंदगी, अपने मन में डूब के पा जा सुराग़ ज़िंदगी, तू मेरा नहीं बनता ना बन, अपना तो बन। तू मेरा नहीं बनता ना बन, अपना तो बन। ਫਿਰ ਉਹਨਾਂ ਨੇ ਲਿਖਿਆ ਕਿ ਬੇਟਾ, ਬਲੀ ਬਲਾਈ ਨਹੀਂ ਸੇਕਣੀ। ਸਰਦੀਆਂ 'ਚ ਦੇਖਿਆ ਤੁਸੀਂ, ਲੱਕੜਾਂ ਸੇਕ ਰਹੇ ਹੁੰਦੇ ਲੋਕ, ਕੋਇਲੇ ਸੇਕ ਰਹੇ ਹੁੰਦੇ, ਬੜੀ ਲਗਜ਼ਰੀਅਸ ਲਾਈਫ ਹੋ ਗਈ। ਸਾਨੂੰ ਪਤਾ ਹੈ ਲੱਕੜਾਂ ਇਕੱਠੀਆਂ ਕਿਵੇਂ ਕਰਨੀਆਂ, ਉਹਨੂੰ ਅੱਗ ਲਾਉਣੀ, ਠੁਰ ਠੁਰ ਕਰਦੇ ਹੱਥ ਸੇਕਣੇ। ਉਹ ਕਹਿੰਦੇ ਕਿਸੇ ਦੀ ਬਾਲੀ ਹੋਈ ਨਾ ਸੇਕ, ਆਪਣੀ ਬਾਲ ਕੇ ਸੇਕ। ਕਹਿੰਦੇ ਨੇ, दियारे इश्क में अपना मुकाम पैदा कर, दियारे इश्क में अपना मुकाम पैदा कर, नया जमाना नई सुबह शाम पैदा कर। मेरा तरीक अमीरी नहीं फकीरी है। ਮੇਰੀ ਫੈਮਿਲੀ ਦੀ ਹਿਸਟਰੀ ਕਹਿਣ ਲੱਗੇ, मेरा तरीक अमीरी नहीं फकीरी है, खुदी ना बेच गरीबी में नाम पैदा कर।